ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੱਕੀ ਆਪਣੀ ਜੀ ਪੱਕ ਗਈ, ਦੇਖੋ ਛੱਲੀਆਂ ਬਿਲਕੁਲ ਤਿਆਰ ਨੇ, ਦੋ ਦੋ ਛੱਲੀਆਂ ਨੇ, ਤੀਹ ਤੇਤੀ ਬੀਜ ਹੈ। ਤੇ ਆਪਾਂ ਤਿੰਨ ਚਾਰ ਦਿਨ ਹਜੇ ਹੋਰ ਨਹੀਂ ਵੱਢਦੇ। ਚਾਰ ਵਾਲਾ ਟੋਆ ਵੀ ਗਿੱਲਾ ਪਿਆ, ਮੀਂਹ ਪੈ ਗਿਆ ਸੀ। ਤੇ ਬਾਕੀ ਹਜੇ ਜਿਹੜੀ ਦੂਜੀ ਛੱਲੀ ਆ ਥੋੜ੍ਹੀ ਥੋੜ੍ਹੀ ਜਿਹੀ ਜ਼ਿਆਦਾ ਕੱਚੀ ਹੈ ਤੇ ਬਾਹਲੀ ਉਹ ਪੱਕਦੀ ਨਹੀਂ, ਉਹਨੂੰ ਪਕਾਉਣ ਦੇ ਚੱਕਰ 'ਚ ਫਿਰ ਦੂਜੀ ਛੱਲੀ ਜ਼ਿਆਦਾ ਪੱਕ ਜੂਗੀ ਤੇ ਫਿਰ ਚਾਰ ਸਹੀ ਨਹੀਂ ਬਣਨਾ। ਨਾ ਬਾਹਲੀ ਕੱਚੀ ਹੋਵੇ, ਨਾ ਬਾਹਲੀ ਪੱਕੀ ਹੋਵੇ, ਦਰਮਿਆਨੇ ਜਿਹੇ ਉਹ 'ਤੇ ਚਾਰ ਪਾਵਾਂਗੇ ਆਪਾਂ। ਤੇ ਹੜੰਬਾ ਗਿਆ ਆਪਾਂ ਨੂੰ ਮਿਲ, ਚਾਰ ਪਾਉਣ ਵਾਲਾ ਲੇਬਰ ਮਿਲ ਗਈ ਬੰਦੇ ਨੂੰ, ਤੇ ਆਪਾਂ ਚਾਰ ਪਾਵਾਂਗੇ ਹੜੰਬੇ ਨਾਲ ਹੀ। ਤੇ ਹੜੰਬੇ ਨਾਲ ਹੀ ਪਾਉਂਦੇ ਨੂੰ ਆਪਾਂ ਹੋ ਗਏ ਦੋ ਸਾਲ। ਤੇ ਮੱਕੀ ਪੂਰੀ ਟੌਪ ਦੀ ਹੈ, ਛੱਲੀ ਵੀ ਪੂਰੀ ਘੈਂਟ ਹੈ। ਆਹ ਦੇਖੋ, ਤੇ ਬਾਰੀ ਆਪਾਂ ਲਵਾਤੀ ਹੜੰਬੇ ਵਾਲੇ ਨੂੰ, ਪੰਜ ਚਾਰ ਦਿਨਾਂ ਤਾਈਂ ਬਸ ਪਾ ਦਿਆਂਗੇ ਚਾਰ। ਕੋਈ ਬਾਈ ਝੋਨਾ ਹਜੇ ਲੇਟ ਨਹੀਂ, ਛੱਬੀ ਹਜੇ ਟਾਈਮ ਪਿਆ। ਵੱਢ ਕੇ ਮੱਕੀ ਆਪਾਂ ਫੇਰ ਵੀ ਇੱਕ ਦੋ ਦਿਨ ਵਾਹਣ ਨੂੰ ਹਵਾ ਲਵਾਵਾਂਗੇ, ਕਾਹਲ ਨਹੀਂ ਕਰਦੇ, ਕਿਉਂਕਿ ਵਾਹਣ 'ਚ ਬਣ ਜਾਂਦੀ ਹੈ ਗਰਮੈਸ਼ ਮੱਕੀ ਬੀਜਣ ਕਾਰਨ ਜ਼ਿਆਦੇ, ਤੇ ਵਾਹਣ ਦਾ ਜ਼ੋਰ ਵੀ ਲੱਗਦਾ ਬਈ ਮੱਕੀ 'ਤੇ। ਤਾਂ ਕਰਕੇ ਆਪਾਂ ਇਹਨੂੰ ਵਾਹ ਕੇ ਖੁੱਲ੍ਹਾ ਛੱਡਾਂਗੇ, ਤਿੰਨ ਤਿੰਨ ਦਿਨ ਚਾਰ ਦਿਨ ਖੁੱਲ੍ਹਾ ਛੱਡਾਂਗੇ ਤੇ ਫਿਰ ਝੋਨਾ ਲਾਵਾਂਗੇ। ਤੇ ਕੱਖ ਕੁੱਖ ਆਪਾਂ ਵੱਢ ਲਏ, ਆਪਾਂ ਚੱਲੇ ਹਾਂ ਹੁਣ ਘਰ ਨੂੰ। ਘਰੇ ਮੱਝਾਂ ਵੀ ਨਵਾਉਣ ਵਾਲੀਆਂ ਨੇ, ਅੱਜ ਸਦਿਆਂ ਆ ਗਏ ਸੀ ਖੇਤ ਤੇ ਗਰਮੀ ਸੀ ਅੱਜ, ਤਾਂ ਕਰਕੇ ਸਦਿਆਂ ਆਪਾਂ ਲੈ ਜਾਂਗੇ ਹੁਣ ਕੱਖ ਕੁੱਖ। ਤੇ ਆ ਮੱਕੀ ਉੱਪਰੋਂ ਪਤਾ ਨਹੀਂ ਕਾਸ ਨੇ ਖਾ ਲਈ ਸੀ ਇਹ, ਤੇ ਛੱਲੀਆਂ ਨੂੰ ਫੇਰ ਵੀ ਲੱਗੀਆਂ ਹੋਈਆਂ ਦੋ ਦੋ ਟਾਂਡਿਆਂ ਨੂੰ। ਤੇ ਖਰਚਾ ਵੀ ਹੋ ਜਾਂਦਾ ਬਾਈ ਮੱਕੀ ਤੇ ਜ਼ਿਆਦੇ, ਤੇ ਪਸ਼ੂ ਵੀ ਹੋਣ ਬਾਈ ਫਿਰ ਦੁੱਧ ਵਾਲੇ, ਦੁੱਧ ਵਾਲੇ ਪਸ਼ੂ ਹੋਣ ਚੱਲ ਖਰਚਾ ਕੱਢ ਜਾਂਦੇ ਨੇ। ਹੁਣ ਜੇ ਆਪਾਂ ਊਈਂ ਬੰਨ੍ਹ ਲਏ ਕਟਰੂ ਬਸਰੂ ਹੋਰ ਲੱਲ ਪੱਲ ਇਕੱਠਾ, ਉਹਨੂੰ ਬਾਈ ਇੰਨੇ ਮਹਿੰਗੇ ਭਾਅ ਦਾ ਚਾਰ ਪਾਏ ਦਾ ਕੋਈ ਫਾਇਦਾ ਨਹੀਂ। ਅਤੇ ਦੁੱਧ ਵਾਲੀਆਂ ਹੋਣ ਮੱਝਾਂ, ਉਹਨਾਂ ਨੂੰ ਪਵੇ ਦੁੱਧ ਪਾਈਏ, ਫੇਰ ਹੀ ਖਰਚਾ ਪਾਣੀ ਨਿਕਲਦਾ। ਵਿੱਚ ਮੇਰੇ ਵੀਰ ਕਹਿ ਦਿੰਦਾ ਨਿਰਾ ਕਟਰੂਆਂ ਨੂੰ ਸਿੱਟੇ, ਮੱਝਾਂ ਨੂੰ ਘੱਟ ਪਾਵੇ, ਉਹਦਾ ਫਿਰ ਕੀ ਫਾਇਦਾ ਬਈ ਖਰਚਾ ਕਰੇ ਦਾ। ਨਿਰਾ ਦਾਣਾ ਇਹ, ਨਿਰਾ ਨਾ ਪਾਓ ਮੱਝਾਂ ਨੂੰ, ਤੂੜੀ ਰਲਾ ਕੇ ਪਾਓ, ਫਿਰ ਸਹੀ ਰਹਿੰਦਾ ਬਈ। ਅਤੇ ਆਪਾਂ ਨੂੰ ਹੋ ਗਏ ਦੋ ਸਾਲ, ਪਹਿਲੇ ਸਾਲ ਬਈ ਐਡਾ ਭੇਤ ਨਹੀਂ ਸੀ, ਮੱਕੀ ਵੀ ਥੋੜ੍ਹੀ ਜਿਹੀ ਕਮਜ਼ੋਰ ਰਹਿ ਗਈ ਸੀ ਅਤੇ ਬਾਕੀ ਚਾਰ ਪਾਉਣ ਵੇਲੇ ਵੀ ਦਿੱਕਤ ਆ ਗਈ ਸੀ। ਸ਼ੌਂਕ ਨਾਲ ਚਾਰ ਪਾਇਆ ਸੀ, ਤੂੜੀ ਵੱਧ ਰਲਾਉਂਦੇ ਰਹੇ, ਮੱਝਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਵਧੀਆ ਗੱਭਣ ਹੋ ਗਈਆਂ ਸੀ। ਅਤੇ ਤੂੜੀ ਹੋਣੀ ਚਾਹੀਦੀ ਆ ਅੱਧ ਵਾਂਗੂ ਹੀ ਬਈ, ਜਿਵੇਂ ਟੋਕਰਾ ਚਾਰ ਦਾ ਜੇ ਟੋਕਰਾ ਹੀ ਤੂੜੀ ਦਾ ਹੋਵੇ, ਫਿਰ ਕੋਈ ਦਿੱਕਤ ਨਹੀਂ ਆਉਂਦੀ ਮੱਝਾਂ ਨੂੰ। ਅਤੇ ਮੇਰਾ ਵੀਰ ਬਸ ਇਹੀ ਗੱਲਾਂ ਦਾ ਧਿਆਨ ਰੱਖੇ, ਫਿਰ ਨਹੀਂ ਚੱਕਰ ਪੈਂਦਾ ਕੋਈ ਵੀ। ਵਧੀਆ ਟਾਈਮ ਸਿਰ ਗੱਭਣਾਂ ਹੁੰਦੀਆਂ ਨੇ ਮੱਝਾਂ, ਟਾਈਮ ਸਿਰ ਸਭ ਹੱਲ ਹੁੰਦੇ ਨੇ, ਦੁੱਧ ਵੀ ਵੱਧਦੀਆਂ ਨੇ। ਅਤੇ ਇੱਕ ਮਿੱਠਾ ਸੋਡਾ ਜ਼ਰੂਰੀ ਆ, ਜਿਉਂ ਜਿਉਂ ਆਪਾਂ ਚਾਰ ਪਾਉਣ ਲੱਗਾਂਗੇ ਮੱਝਾਂ ਨੂੰ, ਮਿੱਠਾ ਸੋਡਾ ਜਿੱਥੇ ਸੌ ਗ੍ਰਾਮ ਪਾਉਣਾ ਪੰਜਾਹ ਗ੍ਰਾਮ ਹੀ ਪਾ ਦਿਓ। ਪੰਜਾਹ ਗ੍ਰਾਮ ਮਿੱਠਾ ਸੋਡਾ ਡੇਲੀ ਪਾਓ, ਕੱਖਾਂ 'ਚ ਹੀ ਮਿਕਸ ਕਰ ਦਿਓ, ਜੇ ਨਹੀਂ ਮੱਝਾਂ ਪਾਣੀ 'ਚ ਪੀਂਦੀਆਂ, ਡੇਲੀ ਪੰਜਾਹ ਗ੍ਰਾਮ ਪਾਉਣਾ ਚਾਹੀਦਾ। ਕੋਈ ਬੈ ਨਹੀਂ ਬਣਦੀ ਮੱਝਾਂ ਨੂੰ, ਕੋਈ ਚੱਕਰ ਨਹੀਂ ਪੈਂਦਾ। ਚੱਲਦੇ ਆਂ ਜੀ ਘਰੇ। ਮੱਕੀ ਤਾਂ ਕਹਿੰਦੀ ਆ ਵੀ ਲਿਆ ਹੜੰਬਾ, ਲਿਆ ਹੜੰਬਾ। ਹੂੰ ਪਰ ਆਪਾਂ ਕਹਿਣੇ ਆ ਵੀ ਦੋ ਦਿਨ ਚਾਰ ਦਿਨ ਹੋਰ ਲੰਘ ਜਾਣ ਤਾਂ ਲੋਟ ਹੈ। ਬਾਕੀ ਆ ਵੀ ਪਾਣੀ ਬੰਦ ਕਰੀਏ, ਇੱਥੋਂ ਦੀ ਲੀਹਾ ਗਾ, ਪਾਈਪ ਲੀਕ ਹੈ ਥੋੜ੍ਹਾ ਜਿਹਾ ਇਹ। ਤੇ ਚਾਰ ਵਾਲੇ ਟੋਏ 'ਚ ਪਾਣੀ ਜਿਹਾ ਖੜ੍ਹ ਗਿਆ ਸੀ, ਪ੍ਰੈਸ ਹੋ ਗਿਆ ਇਹ। ਥੋੜ੍ਹਾ ਜਿਹਾ ਜਿੰਦਰੇ ਨਾਲ ਕੇਰਾਂ ਹੋਰ ਹੱਥਾਂ ਵਾਲੇ ਨਾਲ ਮਾਰ ਦਿਆਂਗੇ, ਸਾਫ਼ ਸਫਾਈ ਜਿਹੀ ਕਰ ਦਿਆਂਗੇ। ਤੇ ਬਾਕੀ ਫਿਰ ਜਿੰਮੀ ਹੱਕ ਵੀ ਹੋ ਗਈ ਆਪਣੀ ਘੈਂਟ, ਤੇ ਵਿੱਚੋਂ ਵਿੱਚ ਦੋਗੀਆਂ ਖਾ ਗਏ ਸੀ ਚੂਹੇ, ਫਿਰ ਵੀ ਬਚਤ ਰਹੇਗੀ। ਹੁਣ ਚੱਲਦੇ ਹਾਂ ਘਰੇ। ਇੱਕੋ ਹੀ ਲੈ ਕੇ ਚੱਲਾਂਗੇ, ਇੱਕ ਭਾਂਡਾ
ਹੈਂ?
ਇੱਕੋ ਹੀ ਲੈ ਚੱਲੀਏ।
ਉਹ ਆ ਠੀਕ ਆ। ਬੱਸੇ ਉਧਰ ਤਾਂ ਨਹੀਂ ਗਏ ਥੱਲੇ?
ਬੱਸੇ ਉਹ ਥੱਲੜਲੇ ਬਾਂ ਆਏ ਆਏ ਨੇ, ਆਏ ਆ ਕੇ ਆਪਣੇ ਥੱਲੋਂ ਦੀ
ਜਮਾ ਨਾਲ ਨਾਲ ਗਏ ਨੇ ਆਹ ਆਏ ਇੱਧਰ ਨੂੰ।
ਚਲੋ ਜੀ ਬੈਠੋ, ਚਲੋ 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 ਚਲੋ, ਹੱਕ ਦਿਓ। ਦਰਖਤ ਲਾਓ ਜੀ, ਹੁਣ ਟਾਈਮ ਆ, ਵੱਧ ਤੋਂ ਵੱਧ ਵੱਧ ਤੋਂ ਵੱਧ ਲਾਓ ਦਰਖਤ ਜਿੰਨੇ ਵੀ ਲੱਗਦੇ ਨੇ। ਹੁਣ ਵਧੀਆ, ਕਿਉਂ ਸਾਉਣ ਚੜ੍ਹਨ ਵਾਲੇ, ਹੁਣ ਵਧੀਆ ਹੋਣਗੇ ਦਰਖਤ, ਮੀਂਹ ਮੂੰਹ ਪੈਂਦੇ ਨੇ ਇੱਕੋ ਲਖਤ। ਹੱਕ ਤਾਂ ਕੂਪਰ ਡਰਾਈਵਰ ਵਰਗਿਆਂ ਨੇ। ਕੱਦੂ ਵੀ ਨਹੀਂ ਲੱਗਿਆ ਕੋਈ ਕੱਦੂ। ਉਹ ਜਾਮਣਾ ਲਿਆਣੀਆਂ ਸੀ ਉਹ ਜਵਾਖੋ। ਝੋਨਾ ਲੱਗ ਰਿਹਾ ਜੀ ਜੋਰਾਂ ਸ਼ੋਰਾਂ ਤੇ। ਝੋਨੇ ਐਤਕੀ ਵਧੀਆ ਚੱਲੇ ਨੇ, ਗੇਤੇ ਵੀ ਵਧੀਆ ਚੱਲੇ ਨੇ, ਕਿਸੇ ਨੂੰ ਐ ਵਿੱਚ ਡੱਕੇ ਲਾਉਣ ਦੀ ਲੋੜ ਨਹੀਂ ਪਈ, ਵਧੀਆ ਚੱਲ ਪਏ ਝੋਨੇ। ਠੰਡ ਸੀ, ਮੌਸਮ ਠੀਕ ਸੀ ਤਾਂ ਕਰਕੇ। ਤੇ ਬਾਕੀ ਹੁਣ ਸੱਬੀ ਵੀ ਲੱਗ ਰਹੀ ਹੈ, ਕੰਮ ਜੋਰਾਂ ਸ਼ੋਰਾਂ ਤੇ। ਮੱਕੀ ਖੜੀ ਆ ਹਜੇ ਇਹਨਾਂ ਦੀ ਵੀ, ਆਪਣੇ ਗੁਆਂਢੀਆਂ ਦੀ, ਆਪਣੇ ਨਾਲ ਹੀ ਚਾਰ ਪਾਉਣਗੇ। ਇੱਕ ਦਿਨ ਹੀ ਆਊਗਾ ਹੜੰਬਾ ਇੱਧਰ, ਘੱਟ ਜੂਗਾ। ਇੱਧਰ ਖੜੀ ਆ ਹਜੇ ਮੱਕੀ, ਬਹੁਤ ਘਰਾਂ ਦੀ ਖੜੀ ਆ, ਵਿੱਚ ਬਹੁਤ ਨੇ ਜਿਹਨੇ ਨਾਲ ਬੀਜੀ ਸੀ ਬਈ ਆਪਣੇ, ਚਾਰ ਪਾ ਵੀ ਲਿਆ। ਉਹ ਆਇਆ ਵੀ ਥੋੜ੍ਹੀ ਜਿਹੀ ਕਾਹਲ ਨਾ ਪਾ ਕੇ ਚਾਰ, ਉਹ ਕੋਈ ਫਾਇਦੇ ਵਾਲੀ ਗੱਲ ਤਾਂ ਹੈ ਨਹੀਂ ਬਈ। ਆਪਾਂ ਮਿਹਨਤ ਵੀ ਕਰਦੇ ਹਾਂ, ਖਰਚਾ ਵੀ ਕਰਦੇ ਹਾਂ, ਤੇ ਮੁੜ ਕੇ ਚਾਰ ਪਾਉਣ ਵੇਲੇ ਕਾਹਲ ਕਰ ਜਾਂਦੇ ਹਾਂ ਜਦੋਂ ਗੁਆਂਢੀ ਨੇ ਜੀਰੀ ਲਾਤੀ, ਉਹਦੀ ਕੋਈ ਫਾਇਦੇ ਵਾਲੀ ਗੱਲ ਨਹੀਂ। ਆਪਾਂ ਆਪਦਾ ਖਰਚਾ ਆਪ ਦੇਖੋ ਕਿੰਨਾ ਖਰਚਾ ਕਰਿਆ, ਆਪਦੀ ਫਸਲ ਨੂੰ ਆਪ ਦੇਖੋ, ਚਾਹੇ ਗੁਆਂਢੀ ਕੁਛ ਕਰ ਲਏ।
ਜਮਾਂ ਟਾਈਮ ਤੇ ਆ ਕੇ ਚਾਰ ਪਾਓ ਬਈ, ਜਦੋਂ ਚਾਰ ਪਾਉਣ ਦਾ ਜਮਾਂ ਟਾਈਮ ਮੱਕੀ ਦਾ। ਫਾਲਤੂ ਕੱਚੀ ਦੱਬਣ ਦਾ ਕੋਈ ਫਾਇਦਾ ਨਹੀਂ। ਆਪਾਂ ਦਾਣੇ ਦੂਣੇ ਦੇ ਮਾਰੀ ਮੱਕੀ ਬੀਜਦੇ ਹਾਂ ਵੀ ਦਾਣਾ ਬਣੂ, ਜੇ ਛੱਲੀ ਨਾ ਪੱਕਣ ਦਿੱਤੀ ਦਾਣਾ ਦਾ ਬਈ ਫਿਰ ਕੀ ਬਣਨਾ ਉਹਦਾ। ਤੇ ਛੱਲੀਆਂ ਦੇ ਪਕਾ ਦੇ ਹਿਸਾਬ ਨਾਲ ਬਈ ਚਾਰ ਪਾਉਣਾ ਚਾਹੀਦਾ, ਕਾਹਲ ਨਾ ਕਰੇ। ਤੇ ਚਿੱਬੜਾਂ ਦੀਆਂ ਬੱਲਾਂ ਬਹੁਤ ਹੋਈਆਂ ਐਤਕੀ, ਚਿੱਬੜ ਚੱਲ ਰਿਹਾ ਚਟਣੀ ਨੂੰ। ਚਲੋ ਜੀ, ਮਿਲਦੇ ਆ ਘਰੇ ਜਾ ਕੇ। ਨਰਮੇ ਵੀ ਹੋ ਗਏ ਮੀਂਹ ਨਾਲ ਸੈੱਟ ਜੇ ਬਈ, ਥੋੜ੍ਹਾ ਜਿਹਾ ਪਿਆ ਫੌ ਨਰਮਿਆਂ ਦਾ, ਪਹਿਲਾਂ ਤਾਂ ਇਕੱਠੇ ਜੇ ਵਾਲੇ ਹੋਏ ਪਏ ਸੀਗੇ ਤੇ ਹੁਣ ਸੈੱਟ ਹੈ ਕੰਮ। ਉਧਰੋਂ ਮੂਹਰੋਂ ਆਉਂਦਾ ਮੇਲ ਗੇਲਾ, ਦੇਖੋ ਮੇਲ ਗੇਲਾ ਆ ਰਹਾ ਹੈ। ਬਿਹਾਰੀ ਬੰਦਾ, ਬਿਹਾਰੀ ਝੋਨਾ ਲਗਾਣੇ ਵਾਲਾ ਬੰਦਾ ਹੈ। ਹੁਣ ਤਾਂ ਬਹੁਤ ਸੌਖਾ ਹੋ ਗਿਆ ਬਾਈ ਕੰਮ। ਮੀਂਹ ਨੇ ਬਾਈ ਰੋਜ਼ ਮੀਂਹ ਪੈ ਜਾਂਦਾ, ਟਰੈਕਟਰ ਧੋਣ ਜੋਗਰੇ ਨਹੀਂ, ਟਰੈਕਟਰ ਨੂੰ ਰੋਜ਼ ਖੇਤ ਆਉਣਾ ਪੈਂਦਾ, ਸਰਦਾ ਨਹੀਂ। ਬਹੁਤ ਭੈੜਾ ਕੰਮ ਹੋਇਆ ਪਿਆ ਟਰੈਕਟਰ ਨਾਲ ਵੀ ਬਾਈ, ਤੇ ਬਹੁਤ ਲਿਬੜਿਆ ਪਿਆ, ਜਿਵੇਂ ਕੱਦੂ ਕਰਿਆ ਹੁੰਦਾ ਇਹਦੇ ਨਾਲ ਕਰਿਆ ਪਿਆ ਬਈ ਇਹ। ਕੱਲਾ ਰਾਹ 'ਚ ਤੋਰੇ ਫੇਰੇ ਨਾਲ ਹੀ। ਆਪਾਂ ਪਹੁੰਚ ਗਏ ਘਰੇ। ਹਾਂ ਹਾਂ, ਮੱਝਾਂ ਦਿੱਤੀਆਂ ਨਮਾ। ਆ ਰਹਿ ਗਈਆਂ ਇੱਧਰਲੀਆਂ, ਇਹ ਆਪਾਂ ਨਮਾ ਦਿਆਂਗੇ ਨਾਲ ਲਾ ਕੇ। ਹੁਣ ਬੁੜੀਆਂ ਦੇ ਮੱਝਾਂ ਰਹਿ ਗਈਆਂ ਆਹੀ ਨਮਾਉਣ ਵਾਲੀਆਂ, ਤੇ ਉੱਧਰਲੀਆਂ ਨਮਾਤੀਆਂ। ਨੌਫੀ ਨੌਫੀ ਧੁੱਪੇ ਬੈਠੀ ਆ, ਉਹ ਛਾਵੇਂ ਕਰੋ ਇਹਨੂੰ। ਮੱਝਾਂ ਨਮਾਈਆਂ ਗਈਆਂ, ਫਰਸ਼ ਵੀ ਸਾਫ਼ ਕਰੇ ਗਏ। ਬਹੁਤ ਖੁਸ਼ੀ ਦੀ ਗੱਲ ਹੈ, ਨਹੀਂ ਆ ਕੇ ਨਮਾਉਣੀਆਂ ਪੈਂਦੀਆਂ ਬਾਈ।
ਆਹੀ ਰਹਿ ਗਈਆਂ ਕੱਲੀਆਂ ਨਮਾਉਣ ਵਾਲੀਆਂ, ਆ ਬੰਨਿਆ ਮੈਂ ਕੱਟੀਆਂ। ਕਿਉਂ ਜੀ, ਚੱਲਣਾ ਬਾਹਰੇ ਹੈਂ? ਉਹ ਰੂਸੀ, ਚੱਲੀਏ ਬਾਹਰੇ ਹੈਂ? ਚਲੋ ਫਿਰ, ਚਲੋ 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 ਬਾਹਰੇ ਬੰਨੀ। ਚਲੋ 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 ਚਲੋ। ਇਹ ਗਾਂ ਨਾਲ ਹੀ ਜਾਊਗਾ। ਆ ਲੈ ਜਾ ਤੂੰ ਕੱਟੀਆਂ ਨੂੰ। ਚਲੋ ਵੀ, ਚੱਲ ਚੱਲ ਰੂਸੀ ਚੱਲ। ਲੈ ਜਾ ਇਹਨਾਂ ਨੂੰ, ਲੈ ਜਾ ਟੱਕਰ ਕੇ ਉਧਰ ਲੈ ਕੇ ਜਾ ਬਾਗਾ ਜੀ ਅਸੀਂ। ਮੈਂ ਗਾਂ ਲਿਆਉਣਾ। ਚਲੋ ਜੀ, ਚਲੋ ਚਲੋ। ਬਾਛੜਾ ਬਾਹਰੇ ਗਿਆ। ਆਪੀ ਆਜੂ, ਆਪੀ ਆਜੂ ਤਾਂ। ਆ ਜਾ ਆ ਜਾ ਆ ਜਾ ਉਰੇ। ਆ ਜਾ ਆ ਜਾ ਆ ਜਾ ਆ ਜਾ। ਗਾਂ ਹੀ ਭਾਜੂ ਇੱਥੋਂ ਇਹ। ਦੇਖੋ ਜੀ, ਵਿੱਚ ਨਾਰਾਂ ਦਾ ਬੂਝਾ ਚੜਦਾ ਤੁਰਿਆ ਜਾਂਦਾ।